ਇਹ ਸੀਸੀਟੀਵੀ ਤਸਵੀਰਾਂ ਗਿੱਦੜਬਾਹਾ ਦੀਆਂ ਨੇ। ਇੱਥੇ ਚੋਰਾਂ ਨੇ ਸੱਤ ਦੁਕਾਨਾਂ ਤੇ ਹੱਥ ਸਾਫ਼ ਕਰ ਦਿੱਤਾ। ਨਤੀਜਾ, ਰੋਸ ਵਿੱਚ ਆਏ ਦੁਕਾਨਦਾਰਾਂ ਨੇ ਪ੍ਰਸ਼ਾਸਨ ਖਿਲਾਫ ਧਰਨਾ ਲਾਇਆ। ਮੰਗ ਕੀਤੀ ਕਿ ਮੁਲਜ਼ਮਾਂ ਖਿਲਾਫ ਕਾਰਵਾਈ ਕੀਤੀ ਜਾਵੇ, ਕਿਉਂਕਿ ਅਜਿਹੇ ਮਾਹੌਲ 'ਚ ਉਹ ਕਾਰੋਬਾਰ ਨਹੀਂ ਕਰ ਪਾ ਰਹੇ।
ਮਾਮਲਾ ਜੀ, ਸਵੇਰ ਮੈਂ ਸ਼ਾਪ ਤੇ ਆਇਆ ਜੀ ਤੇ ਮੈਂ ਤਾਲੇ ਖੋਲ੍ਹਣ ਲੱਗਿਆ ਜੀ ਤੇ ਤਾਲੇ ਪਹਿਲਾਂ ਹੀ ਮੇਰੇ ਭੰਨੇ ਹੋਏ ਸੀਗੇ ਜੀ ਦੁਕਾਨ ਦੇ। ਤੇ ਮੈਂ ਬ੍ਰਦਰ ਨੂੰ ਫੋਨ ਕੀਤਾ ਕਿ ਮੈਂ ਤੁਸੀਂ ਸਫਾਈ ਤਾਂ ਨਹੀਂ ਕਰਕੇ ਗਏ ਦੁਕਾਨ ਦੀ? ਪਰ ਮੈਂ ਜੋ ਸ਼ਟਰ ਚੁੱਕਿਆ ਜੀ, ਉਹਦੇ ਵਿੱਚ ਮੇਰਾ ਸਾਰਾ ਸਮਾਨ ਖਿਲ ਰਿਹਾ ਹੋਇਆ ਸੀ ਜੀ। ਦੁਕਾਨ ਦੇ ਗੱਲੇ ਗੁੱਲੇ ਸਾਰੇ ਸਾਈਡ ਤੇ ਸਿੱਟੇ ਪਏ ਸੀਗੇ ਜੀ, ਜਿਹਦੇ ਵਿੱਚ ਮੇਰਾ ਕੈਸ਼ ਪਿਆ ਸੀਗਾ ਜੀ ਪੱਚੀ ਤੀਹ ਹਜ਼ਾਰ ਰੁਪਈਆ ਜੀ ਤੇ ਮੇਰੇ ਘੱਟੋ ਘੱਟ ਤੀਹ ਤੋਂ ਪੈਂਤੀ ਕੰਬਲ ਜਿਹੜੇ ਡਬਲ ਬੈੱਡ ਦੇ ਸੀਗੇ ਜੀ, ਹੈਵੀ ਕੰਬਲ, ਉਹ ਮੇਰੇ ਗਾਇਬ ਸੀਗੇ ਜੀ।
ਕੋਈ ਸੀਸੀ ਫੁਟੇਜ ਵਗੈਰਾ ਵੀ ਸਾਹਮਣੇ ਆਈ ਹੈ ਜੀ?
ਉਹ ਨਾਲ ਵਾਲੇ ਸ਼ਾਪ ਹੈਗੀ ਹੈ ਜੀ ਅ, ਮੋਬਾਈਲਾਂ ਦੀ ਜੀ, ਉਹਦੇ ਵਿੱਚ ਇੱਕ ਗੱਡੀ ਆਈ ਹੈ ਜੀ, ਬਰੀਜਾ ਕਾਰ। ਬਰੀਜਾ ਕਾਰ ਮੇਰੀ ਦੁਕਾਨ ਦੇ ਅੱਗੇ ਖੜੀ ਹੈ ਜੀ, ਉਹਦੇ ਵਿੱਚ ਸਾਰੀ ਆਈ ਹੈ।
ਕੀ ਮੰਗ ਕੀ ਹੈ, ਡਿਮਾਂਡ ਕੀ ਹੈ ਤੁਹਾਡੀ ਹੁਣ?
ਮੰਗ ਤਾਂ ਵੀਰ ਜੀ ਸਾਡੀ ਇਹੀ ਹੈ ਕਿ ਹਰ ਦਸ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ ਗਿੱਦੜਬਾਹਾ ਮੰਡੀ ਦੇ ਵਿੱਚ ਚੋਰੀ ਹੋ ਰਹੀ ਹੈ, ਜਿਹਦੇ ਵਿੱਚ ਕੋਈ ਕਿਸੇ ਦੀ ਸੁਣਾਈ ਹੈ ਨਹੀਂ ਜੀ, ਕੋਈ ਕਿਸੇ ਦੀ ਸੇਫਟੀ ਹੈ ਨਹੀਂ ਜੀ। ਸਾਡੀ ਤਾਂ ਇਹੀ ਮੰਗ ਹੈ ਜੀ ਕਿ ਵੱਧ ਤੋਂ ਵੱਧ ਇਹਦੇ ਪ੍ਰਤੀ ਕਾਰਵਾਈ ਕੀਤੀ ਜਾਵੇ। ਅੱਜ ਪੰਜ ਚੋਰੀਆਂ ਹੋਈਆਂ ਜੀ ਮੰਡੀ ਦੇ ਵਿੱਚ, ਜਿਹਦੇ ਪ੍ਰਤੀ ਕੋਈ ਪ੍ਰਸ਼ਾਸਨ ਦਾ ਧਿਆਨ ਹੈ ਨਹੀਂ।
ਮੈਂ ਤਾਂ ਪ੍ਰਸ਼ਾਸਨ ਨੂੰ, ਅਸੀਂ ਤਾਂ ਬਾਰ-ਬਾਰ ਬੇਨਤੀਆਂ ਕਰ ਰਹੇ ਹਾਂ। ਪਹਿਲਾਂ ਵੀ ਮਹੀਨਾ ਦੋ ਮਹੀਨੇ ਹੋਏ, ਮਹੀਨਾ ਕੀ ਹੋਇਆ ਮੈਨੂੰ ਲੱਗਦਾ, ਇਸ ਸੜਕ ਤੇ ਦੋ ਚੋਰੀਆਂ ਹੋਈਆਂ ਸੀਗੀਆਂ ਇਹਨਾਂ ਦੇ, ਉਦੋਂ ਵੀ ਕੋਈ ਉਹਨਾਂ ਦਾ ਪਤਾ ਨਹੀਂ ਲੱਗਿਆ। ਪਰ ਅਜੇ ਤਾਂ ਸਰਦੀ ਸ਼ੁਰੂ ਹੋਈ ਹੈ ਰਾਜੂ ਜੀ, ਕਿ ਨਹੀਂ? ਤੇ ਇਦੂ ਮਗਰੋਂ ਤਾਂ ਧੁੰਦਾਂ ਧੰਦਾਂ ਆਉਣੀ ਹੈ ਤੇ ਪਤਾ ਨਹੀਂ ਕੀ ਹਾਲਾਤ ਬਣ ਜਾਣਗੇ। ਸਾਨੂੰ ਤਾਂ ਬਾਹਰ ਨਿਕਲਣਾ ਹੀ ਔਖਾ ਹੋ ਜੂ, ਮੈਨੂੰ ਤਾਂ ਐਂ ਲੱਗਦਾ। ਤੇ ਸਵੇਰੇ ਸਵੇਰੇ ਪੰਜ ਵਜੇ ਲੋਕ ਵੀ ਉੱਠ ਖੜਦੇ, ਉਦੋਂ ਉਦੋਂ ਚੋਰੀ ਹੋਣੀ ਤਾਂ ਬਹੁਤ ਵੱਡੀ ਗੱਲ ਬਣ ਜਾਂਦੀ ਹੈ। ਇਹ ਵੀ ਹਾਲਾਤ ਕਿਸ ਤਰ੍ਹਾਂ ਦੇ ਤੁਸੀਂ ਦੇਖ ਰਹੇ ਹੋ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਕੋਈ ਤਰੀਕਾ ਬਣਾ ਲਓ, ਸਾਨੂੰ ਸੁੱਖ ਦਾ ਸਾਹ ਦਵਾ ਦਿਓ ਸ਼ਹਿਰ ਨਿਵਾਸੀਆਂ ਨੂੰ, ਤਾਂ ਜੋ ਅਸੀਂ ਚੈਨ ਨਾਲ ਰਹਿ ਸਕੀਏ। ਇਹ ਰੋਜ਼-ਰੋਜ਼ ਸਾਡੇ ਤੋਂ ਆਹ ਸ਼ਟਰ ਤੋੜ ਕੇ ਧਰਨਾ ਲਾਉਣਾ ਕੋਈ ਸਾਨੂੰ ਚੰਗਾ ਨਹੀਂ ਲੱਗਦਾਗਾ। ਧਰਨਾ ਲਾਇਆ ਇਹਨਾਂ ਨੇ ਬੰਦਿਆਂ ਨੇ, ਮੈਨੂੰ ਹੁਣ ਪਤਾ ਲੱਗਿਆ ਵੀ ਧਰਨਾ ਲੱਗ ਚੁੱਕਿਆ ਹੈ ਤੇ ਮੈਂ ਵੀ ਆਇਆ ਇਸੇ ਗੱਲ ਦਾ ਮਾਰਾ। ਪਰ ਕਿਸੇ ਦਾ ਜੀ ਨਹੀਂ ਕਰਦਾ ਵੀ ਕੰਮ ਬੰਦ ਕਰਕੇ ਕੋਈ ਧਰਨਾ ਲਾਵੇ। ਤੇ ਮੈਂ ਤਾਂ ਪੁਰਜੋਰ ਬੇਨਤੀ ਕਰ ਸਕਦਾ ਹਾਂ ਪ੍ਰਸ਼ਾਸਨ ਨੂੰ ਵੀ ਤੁਸੀਂ ਕਿਸ ਤਰੀਕੇ ਨਾਲ ਸਾਡਾ ਸਹਿਯੋਗ ਚਾਹੀਦਾ ਹੈ। ਕੋਈ ਰਾਤ ਨੂੰ ਠੀਕਰੀ ਪਹਿਰਾ ਲਾਉਣਾ, ਅਸੀਂ ਹਰੇਕ ਤਰ੍ਹਾਂ ਦੇ ਕੰਮ ਕਰਨ ਨੂੰ ਤਿਆਰ ਹੈ, ਪਰ ਸਾਡਾ ਲੋਕਾਂ ਦਾ ਨਾ ਜਿਹੜਾ ਸਹਿਮ ਹੈ ਉਹ ਦੂਰ ਕਰਾ ਦਿਓ ਵੀ ਜਿਹਦੇ ਨਾਲ ਅਸੀਂ ਆਪਦੀ ਚੈਨ ਦੀ ਜ਼ਿੰਦਗੀ ਬਸ਼ਰ ਕਰ ਸਕੀਏ, ਨਾ ਕਿ ਅਸੀਂ ਰਾਤ ਨੂੰ ਸੋਚੀਏ ਵੀ ਸਾਡਾ ਤਾਂ ਤੜਕੇ ਪਤਾ ਨਹੀਂ ਤਾਲਾ ਨਾ ਭੰਨਿਆ ਪਿਆ ਹੋਵੇ। ਬੇਨਤੀ ਕਰਦੇ ਹਾਂ ਅਸੀਂ ਤਾਂ।